ਤਾਂ ਗੈਂਗਸਟਰ ਤੇ ਪੁਲਿਸ ਵਿਚਾਲੇ ਵੱਡਾ ਐਨਕਾਊਂਟਰ ਹੋਇਆ, ਪੰਜਾਬ 'ਚ ਵੱਡਾ ਐਨਕਾਊਂਟਰ ਹੋਇਆ, ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬੜੀ ਦੇਰ ਤੱਕ ਇਹ ਮੁੱਠਭੇੜ ਜਿਹੜੀ ਹੈ ਚੱਲਦੀ ਰਹੀ ਸੀ। ਜੀ ਹਾਂ, ਜਲੰਧਰ ਵਿੱਚ ਵੱਡਾ ਐਨਕਾਊਂਟਰ ਕੀਤਾ ਪੰਜਾਬ ਪੁਲਿਸ ਦੀ ਟੀਮ ਨੇ, ਪੰਜਾਬ ਪੁਲਿਸ ਦੇ ਜਵਾਨਾਂ ਨੇ, ਜਿੱਥੇ ਉਹਨਾਂ ਨੇ ਇੱਕ ਵੱਡੇ ਗੈਂਗਸਟਰ ਦੇ ਦੋ ਗੁਰਗੇ arrest ਕਰ ਲਿੱਤੇ ਨੇ, ਜਿਹੜੇ ਨੇ ਆਪਣੇ ਹਿਰਾਸਤ 'ਚ ਲੈ ਲਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਵੱਡਾ ਐਨਕਾਊਂਟਰ ਕੀਤਾ ਜਲੰਧਰ ਵਿੱਚ, ਤੜਕਸਾਰ ਤਾੜ-ਤਾੜ ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ। ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ ਜਦੋਂ ਪੰਜਾਬ ਪੁਲਿਸ ਨੇ ਇਸ ਵੱਡੇ ਐਨਕਾਊਂਟਰ ਨੂੰ ਅੰਜਾਮ ਦਿੱਤਾ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਜਿਹੜੇ ਬੰਦੇ ਨੇ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਘੇਰਾ ਪਾ ਰਹੇ ਨੇ ਉਹਨਾਂ ਬੰਦਿਆਂ ਨੂੰ, ਉਹਨਾਂ ਗੈਂਗਸਟਰ ਨੂੰ ਘੇਰਾ ਪਾ ਰਹੇ ਨੇ। ਪੂਰਾ ਤਗੜਾ ਮੁਕਾਬਲਾ ਹੋਇਆ, 50 ਰੌਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ, 50 ਰੌਂਡ ਤੋਂ ਟੋਟਲ ਦੋਵਾਂ ਪਾਸਿਓਂ ਫਾਇਰ ਕੀਤੇ ਗਏ ਨੇ, ਜਿਸ ਤੋਂ ਬਾਅਦ ਜਿਹੜੇ ਦੋ ਬੰਦੇ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ। ਉਹਨਾਂ ਦੇ ਹਾਲਾਂਕਿ ਗੋਲੀਆਂ ਵੱਜੀਆਂ, ਪੱਟ ਤੇ ਗੋਲੀ ਵੱਜੀ, ਇੱਕ ਦੇ ਲੱਤ ਤੇ ਗੋਲੀ ਵੱਜੀ ਹੈ। ਤੇ ਉੱਥੇ ਜੇਕਰ ਪੁਲਿਸ ਦੇ ਜਵਾਨਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਦੋ ਪੁਲਿਸ ਦੇ ਜਵਾਨ ਵੀ ਇਸ ਮੁੱਠਭੇੜ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਜਾਨ ਕਿਸ ਦੀ ਨਹੀਂ ਗਈ, ਜਿਹੜੀ ਗਨੀਮਤ ਹੈ। ਤੇ ਹਰੀਕੇ ਲੰਡਾ ਗੈਂਗ ਨਾਲ ਜੁੜੇ ਜਿਹੜੇ ਬੰਦੇ ਨੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸ਼ਾਇਦ ਹੋ ਸਕਦਾ ਹੈ ਕਿ ਪੁਲਿਸ ਨੂੰ ਸੂਹ ਮਿਲੀ ਸੀਗੀ ਕਿ ਕਿਉਂਕਿ ਕਮਿਸ਼ਨਰ ਸਵਪਨਿਲ ਸ਼ਰਮਾ ਦੀ ਅਗਵਾਈ ਹੇਠ ਪੂਰਾ ਜਿਹੜਾ ਕੰਮ ਹੋਇਆ, ਜਿੱਥੇ ਪੁਲਿਸ ਨੇ ਮੁਕਾਬਲਾ ਬਣਾਇਆ। ਮੁਕਾਬਲਾ ਵੀ ਇਸ ਤਰੀਕੇ ਦਾ ਬਣਾਇਆ ਕਿ ਜਿਹੜੇ ਬੰਦੇ ਭੱਜੇ ਜਾਂਦੇ ਸੀ, ਜਿਹੜੇ ਗੈਂਗਸਟਰ ਭੱਜੇ ਜਾਂਦੇ ਸੀ, ਇਹ ਮੌਕੇ ਤੋਂ ਫਰਾਰ ਜਿਹੜੇ ਹੈ ਉਹ ਨਾ ਹੋ ਸਕਣ, ਕਿਉਂਕਿ ਵੱਡੀ ਅਕਸਰ ਦੇਖਿਆ ਇਹ ਗੈਂਗਸਟਰ ਜਦੋਂ ਤੋਂ ਨੱਠ ਕੇ ਜਾਂਦੇ ਨੇ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਵਿੱਚ ਇਹ ਵੀ ਗੱਲ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇਹ ਬੰਦੇ ਪਹਿਲਾਂ ਬੇਲ ਤੋਂ ਬਾਹਰ ਆਏ ਸੀ, ਪਹਿਲਾਂ ਜੇਲ੍ਹ 'ਚ ਮੌਜੂਦ ਸਨ, ਬੇਲ ਤੇ ਜ਼ਮਾਨਤ ਤੇ ਬਾਹਰ ਆਏ ਹੋਏ ਸੀ, ਜਿਸ ਤਰ੍ਹਾਂ ਜਿਨ੍ਹਾਂ ਨੇ ਇੱਕ ਵਾਰ ਦੁਬਾਰਾ ਜੇਲ੍ਹ ਤੋਂ ਬਾਹਰ ਆ ਕੇ ਬੇਲ ਤੇ ਛੁੱਟ ਕੇ ਦੁਬਾਰਾ ਉਹੀ ਕੰਮ ਕਰਨੇ ਸਾਰੇ ਸ਼ੁਰੂ ਕਰ ਦਿੱਤੇ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਮੁਕਾਬਲਾ ਬਣਾ ਕੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ, ਹਿਰਾਸਤ 'ਚ ਲਿਆ। ਹੁਣ ਵੇਖਣਾ ਹੋਵੇਗਾ ਕਿ ਹੋਰ ਕਿਹੜੀ ਜਾਣਕਾਰੀ ਪੁਲਿਸ ਨੂੰ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ। ਨਾਲ ਨਾਲ ਦੱਸਿਆ ਜਾ ਰਿਹਾ ਕਿ ਕਿੰਨੇ ਹੀ ਰੌਂਦ ਕਾਰਤੂਸ ਬਰਾਮਦ ਹੋਇਆ ਹੈ, ਅਸਲਾ ਬਰਾਮਦ ਹੋਇਆ। ਤਾਂ ਜਲੰਧਰ ਵਿੱਚ ਤੜਕਸਾਰ ਵੱਡੀ ਘਟਨਾ ਵਾਪਰੀ ਹੈ, ਵੱਡਾ ਐਨਕਾਊਂਟਰ ਪੰਜਾਬ ਪੁਲਿਸ ਦੇ ਜਵਾਨਾਂ ਨੇ ਕੀਤਾ, ਜਿੱਥੇ ਇੱਕ ਵੱਡੇ ਗੈਂਗਸਟਰ ਦੇ ਬੰਦਿਆਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਤਾਂ ਗੈਂਗਸਟਰ ਤੇ ਪੁਲਿਸ ਵਿਚਾਲੇ ਵੱਡਾ ਐਨਕਾਊਂਟਰ ਹੋਇਆ, ਪੰਜਾਬ 'ਚ ਵੱਡਾ ਐਨਕਾਊਂਟਰ ਹੋਇਆ, ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬੜੀ ਦੇਰ ਤੱਕ ਇਹ ਮੁੱਠਭੇੜ ਜਿਹੜੀ ਹੈ ਚੱਲਦੀ ਰਹੀ ਸੀ। ਜੀ ਹਾਂ, ਜਲੰਧਰ ਵਿੱਚ ਵੱਡਾ ਐਨਕਾਊਂਟਰ ਕੀਤਾ ਪੰਜਾਬ ਪੁਲਿਸ ਦੀ ਟੀਮ ਨੇ, ਪੰਜਾਬ ਪੁਲਿਸ ਦੇ ਜਵਾਨਾਂ ਨੇ, ਜਿੱਥੇ ਉਹਨਾਂ ਨੇ ਇੱਕ ਵੱਡੇ ਗੈਂਗਸਟਰ ਦੇ ਦੋ ਗੁਰਗੇ arrest ਕਰ ਲਿੱਤੇ ਨੇ, ਜਿਹੜੇ ਨੇ ਆਪਣੇ ਹਿਰਾਸਤ 'ਚ ਲੈ ਲਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਵੱਡਾ ਐਨਕਾਊਂਟਰ ਕੀਤਾ ਜਲੰਧਰ ਵਿੱਚ। ਤੜਕਸਾਰ ਤਾੜ-ਤਾੜ ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ। ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ ਜਦੋਂ ਪੰਜਾਬ ਪੁਲਿਸ ਨੇ ਇਸ ਵੱਡੇ ਐਨਕਾਊਂਟਰ ਨੂੰ ਅੰਜਾਮ ਦਿੱਤਾ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਜਿਹੜੇ ਬੰਦੇ ਨੇ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਘੇਰਾ ਪਾ ਰਹੇ ਨੇ ਉਹਨਾਂ ਬੰਦਿਆਂ ਨੂੰ, ਉਹਨਾਂ ਗੈਂਗਸਟਰ ਨੂੰ ਘੇਰਾ ਪਾ ਰਹੇ ਨੇ। ਪੂਰਾ ਤਗੜਾ ਮੁਕਾਬਲਾ ਹੋਇਆ। 50 ਰੌਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ, 50 ਰੌਂਡ ਟੋਟਲ ਦੋਵਾਂ ਪਾਸਿਓਂ ਫਾਇਰ ਕੀਤੇ ਗਏ ਨੇ, ਜਿਸ ਤੋਂ ਬਾਅਦ ਜਿਹੜੇ ਦੋ ਬੰਦੇ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ। ਉਹਨਾਂ ਦੇ ਹਾਲਾਂਕਿ ਗੋਲੀਆਂ ਵੱਜੀਆਂ, ਪੱਟ ਤੇ ਗੋਲੀ ਵੱਜੀ, ਇੱਕ ਦੇ ਲੱਤ ਤੇ ਗੋਲੀ ਵੱਜੀ ਹੈ। ਤੇ ਉੱਥੇ ਜੇਕਰ ਪੁਲਿਸ ਦੇ ਜਵਾਨਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਦੋ ਪੁਲਿਸ ਦੇ ਜਵਾਨ ਵੀ ਇਸ ਮੁੱਠਭੇੜ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਜਾਨ ਕਿਸ ਦੀ ਨਹੀਂ ਗਈ, ਜਿਹੜੀ ਗਨੀਮਤ ਹੈ। ਤੇ ਹਰੀਕੇ ਲੰਡਾ ਗੈਂਗ ਨਾਲ ਜੁੜੇ ਜਿਹੜੇ ਬੰਦੇ ਨੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸ਼ਾਇਦ ਹੋ ਸਕਦਾ ਹੈ ਕਿ ਪੁਲਿਸ ਨੂੰ ਸੂਹ ਮਿਲੀ ਸੀਗੀ ਕਿ ਕਿਉਂਕਿ ਕਮਿਸ਼ਨਰ ਸਵਪਨਿਲ ਸ਼ਰਮਾ ਦੀ ਅਗਵਾਈ ਹੇਠ ਪੂਰਾ ਜਿਹੜਾ ਕੰਮ ਹੋਇਆ, ਜਿੱਥੇ ਪੁਲਿਸ ਨੇ ਮੁਕਾਬਲਾ ਬਣਾਇਆ। ਮੁਕਾਬਲਾ ਵੀ ਇਸ ਤਰੀਕੇ ਦਾ ਬਣਾਇਆ ਕਿ ਜਿਹੜੇ ਬੰਦੇ ਭੱਜੇ ਜਾਂਦੇ ਸੀ, ਜਿਹੜੇ ਗੈਂਗਸਟਰ ਭੱਜੇ ਜਾਂਦੇ ਸੀ, ਇਹ ਮੌਕੇ ਤੋਂ ਫਰਾਰ ਜਿਹੜੇ ਹੈ ਉਹ ਨਾ ਹੋ ਸਕਣ, ਕਿਉਂਕਿ ਵੱਡੀ ਅਕਸਰ ਦੇਖਿਆ ਇਹ ਗੈਂਗਸਟਰ ਜਦੋਂ ਤੋਂ ਨੱਠ ਕੇ ਜਾਂਦੇ ਨੇ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਵਿੱਚ ਇਹ ਵੀ ਗੱਲ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇਹ ਬੰਦੇ ਪਹਿਲਾਂ ਬੇਲ ਤੋਂ ਬਾਹਰ ਆਏ ਸੀ, ਪਹਿਲਾਂ ਜੇਲ੍ਹ 'ਚ ਮੌਜੂਦ ਸਨ, ਬੇਲ ਤੇ ਜ਼ਮਾਨਤ ਤੇ ਬਾਹਰ ਆਏ ਹੋਏ ਸੀ, ਜਿਸ ਤਰ੍ਹਾਂ ਜਿਨ੍ਹਾਂ ਨੇ ਇੱਕ ਵਾਰ ਦੁਬਾਰਾ ਜੇਲ੍ਹ ਤੋਂ ਬਾਹਰ ਆ ਕੇ ਬੇਲ ਤੇ ਛੁੱਟ ਕੇ ਦੁਬਾਰਾ ਉਹੀ ਕੰਮ ਕਰਨੇ ਸਾਰੇ ਸ਼ੁਰੂ ਕਰ ਦਿੱਤੇ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਮੁਕਾਬਲਾ ਬਣਾ ਕੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ, ਹਿਰਾਸਤ 'ਚ ਲਿਆ। ਹੁਣ ਵੇਖਣਾ ਹੋਵੇਗਾ ਕਿ ਹੋਰ ਕਿਹੜੀ ਜਾਣਕਾਰੀ ਪੁਲਿਸ ਨੂੰ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ। ਨਾਲ ਨਾਲ ਦੱਸਿਆ ਜਾ ਰਿਹਾ ਕਿ ਕਿੰਨੇ ਹੀ ਰੌਂਦ ਕਾਰਤੂਸ ਬਰਾਮਦ ਹੋਇਆ ਹੈ, ਅਸਲਾ ਬਰਾਮਦ ਹੋਇਆ। ਤਾਂ ਜਲੰਧਰ ਵਿੱਚ ਤੜਕਸਾਰ ਵੱਡੀ ਘਟਨਾ ਵਾਪਰੀ ਹੈ। ਵੱਡਾ ਐਨਕਾਊਂਟਰ ਪੰਜਾਬ ਪੁਲਿਸ ਦੇ ਜਵਾਨਾਂ ਨੇ ਕੀਤਾ, ਜਿੱਥੇ ਇੱਕ ਵੱਡੇ ਗੈਂਗਸਟਰ ਦੇ ਬੰਦਿਆਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਤਾਂ ਗੈਂਗਸਟਰ ਤੇ ਪੁਲਿਸ ਵਿਚਾਲੇ ਵੱਡਾ ਐਨਕਾਊਂਟਰ ਹੋਇਆ, ਪੰਜਾਬ 'ਚ ਵੱਡਾ ਐਨਕਾਊਂਟਰ ਹੋਇਆ, ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬੜੀ ਦੇਰ ਤੱਕ ਇਹ ਮੁੱਠਭੇੜ ਜਿਹੜੀ ਹੈ ਚੱਲਦੀ ਰਹੀ ਸੀ। ਜੀ ਹਾਂ, ਜਲੰਧਰ ਵਿੱਚ ਵੱਡਾ ਐਨਕਾਊਂਟਰ ਕੀਤਾ ਪੰਜਾਬ ਪੁਲਿਸ ਦੀ ਟੀਮ ਨੇ, ਪੰਜਾਬ ਪੁਲਿਸ ਦੇ ਜਵਾਨਾਂ ਨੇ, ਜਿੱਥੇ ਉਹਨਾਂ ਨੇ ਇੱਕ ਵੱਡੇ ਗੈਂਗਸਟਰ ਦੇ ਦੋ ਗੁਰਗੇ arrest ਕਰ ਲਿੱਤੇ ਨੇ, ਜਿਹੜੇ ਨੇ ਆਪਣੇ ਹਿਰਾਸਤ 'ਚ ਲੈ ਲਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਵੱਡਾ ਐਨਕਾਊਂਟਰ ਕੀਤਾ ਜਲੰਧਰ ਵਿੱਚ। ਤੜਕਸਾਰ ਤਾੜ-ਤਾੜ ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ। ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ ਜਦੋਂ ਜਦੋਂ ਪੰਜਾਬ ਪੁਲਿਸ ਨੇ ਇਸ ਵੱਡੇ ਐਨਕਾਊਂਟਰ ਨੂੰ ਅੰਜਾਮ ਦਿੱਤਾ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਜਿਹੜੇ ਬੰਦੇ ਨੇ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਘੇਰਾ ਪਾ ਰਹੇ ਨੇ ਉਹਨਾਂ ਬੰਦਿਆਂ ਨੂੰ, ਉਹਨਾਂ ਗੈਂਗਸਟਰ ਨੂੰ ਘੇਰਾ ਪਾ ਰਹੇ ਨੇ। ਪੂਰਾ ਤਗੜਾ ਮੁਕਾਬਲਾ ਹੋਇਆ, 50 ਰੌਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ, 50 ਰੌਂਡ ਟੋਟਲ ਦੋਵਾਂ ਪਾਸਿਓਂ ਫਾਇਰ ਕੀਤੇ ਗਏ ਨੇ, ਜਿਸ ਤੋਂ ਬਾਅਦ ਜਿਹੜੇ ਦੋ ਬੰਦੇ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ। ਉਹਨਾਂ ਦੇ ਹਾਲਾਂਕਿ ਗੋਲੀਆਂ ਵੱਜੀਆਂ, ਪੱਟ ਤੇ ਗੋਲੀ ਵੱਜੀ, ਇੱਕ ਦੇ ਲੱਤ ਤੇ ਗੋਲੀ ਵੱਜੀ ਹੈ। ਤੇ ਉੱਥੇ ਹੀ ਜੇਕਰ ਪੁਲਿਸ ਦੇ ਜਵਾਨਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਦੋ ਪੁਲਿਸ ਦੇ ਜਵਾਨ ਵੀ ਇਸ ਮੁੱਠਭੇੜ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਜਾਨ ਕਿਸ ਦੀ ਨਹੀਂ ਗਈ, ਜਿਹੜੀ ਗਨੀਮਤ ਹੈ। ਤੇ ਹਰੀਕੇ ਲੰਡਾ ਗੈਂਗ ਨਾਲ ਜੁੜੇ ਜਿਹੜੇ ਬੰਦੇ ਨੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸ਼ਾਇਦ ਹੋ ਸਕਦਾ ਹੈ ਕਿ ਪੁਲਿਸ ਨੂੰ ਸੂਹ ਮਿਲੀ ਸੀਗੀ ਕਿ ਕਿਉਂਕਿ ਕਮਿਸ਼ਨਰ ਸਵਪਨਿਲ ਸ਼ਰਮਾ ਦੀ ਅਗਵਾਈ ਹੇਠ ਪੂਰਾ ਜਿਹੜਾ ਕੰਮ ਹੋਇਆ, ਜਿੱਥੇ ਪੁਲਿਸ ਨੇ ਮੁਕਾਬਲਾ ਬਣਾਇਆ। ਮੁਕਾਬਲਾ ਵੀ ਇਸ ਤਰੀਕੇ ਦਾ ਬਣਾਇਆ ਕਿ ਜਿਹੜੇ ਬੰਦੇ ਭੱਜੇ ਜਾਂਦੇ ਸੀ, ਜਿਹੜੇ ਗੈਂਗਸਟਰ ਭੱਜੇ ਜਾਂਦੇ ਸੀ, ਇਹ ਮੌਕੇ ਤੋਂ ਫਰਾਰ ਜਿਹੜੇ ਹੈ ਉਹ ਨਾ ਹੋ ਸਕਣ, ਕਿਉਂਕਿ ਵੱਡੀ ਅਕਸਰ ਦੇਖਿਆ ਇਹ ਗੈਂਗਸਟਰ ਜਦੋਂ ਤੋਂ ਨੱਠ ਕੇ ਜਾਂਦੇ ਨੇ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਵਿੱਚ ਇਹ ਵੀ ਗੱਲ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇਹ ਬੰਦੇ ਪਹਿਲਾਂ ਬੇਲ ਤੋਂ ਬਾਹਰ ਆਏ ਸੀ, ਪਹਿਲਾਂ ਜੇਲ੍ਹ 'ਚ ਮੌਜੂਦ ਸਨ, ਬੇਲ ਤੇ ਜ਼ਮਾਨਤ ਤੇ ਬਾਹਰ ਆਏ ਹੋਏ ਸੀ, ਜਿਸ ਤਰ੍ਹਾਂ ਜਿਨ੍ਹਾਂ ਨੇ ਇੱਕ ਵਾਰ ਦੁਬਾਰਾ ਜੇਲ੍ਹ ਤੋਂ ਬਾਹਰ ਆ ਕੇ ਬੇਲ ਤੇ ਛੁੱਟ ਕੇ ਦੁਬਾਰਾ ਉਹੀ ਕੰਮ ਕਰਨੇ ਸਾਰੇ ਸ਼ੁਰੂ ਕਰ ਦਿੱਤੇ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਮੁਕਾਬਲਾ ਬਣਾ ਕੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ, ਹਿਰਾਸਤ 'ਚ ਲਿਆ। ਹੁਣ ਵੇਖਣਾ ਹੋਵੇਗਾ ਕਿ ਹੋਰ ਕਿਹੜੀ ਜਾਣਕਾਰੀ ਪੁਲਿਸ ਨੂੰ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ। ਨਾਲ ਨਾਲ ਦੱਸਿਆ ਜਾ ਰਿਹਾ ਕਿ ਕਿੰਨੇ ਹੀ ਰੌਂਦ ਕਾਰਤੂਸ ਬਰਾਮਦ ਹੋਇਆ ਹੈ, ਅਸਲਾ ਬਰਾਮਦ ਹੋਇਆ। ਤਾਂ ਜਲੰਧਰ ਵਿੱਚ ਤੜਕਸਾਰ ਵੱਡੀ ਘਟਨਾ ਵਾਪਰੀ ਹੈ। ਵੱਡਾ ਐਨਕਾਊਂਟਰ ਪੰਜਾਬ ਪੁਲਿਸ ਦੇ ਜਵਾਨਾਂ ਨੇ ਕੀਤਾ, ਜਿੱਥੇ ਇੱਕ ਵੱਡੇ ਗੈਂਗਸਟਰ ਦੇ ਬੰਦਿਆਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਤਾਂ ਗੈਂਗਸਟਰ ਤੇ ਪੁਲਿਸ ਵਿਚਾਲੇ ਵੱਡਾ ਐਨਕਾਊਂਟਰ ਹੋਇਆ, ਪੰਜਾਬ 'ਚ ਵੱਡਾ ਐਨਕਾਊਂਟਰ ਹੋਇਆ, ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬੜੀ ਦੇਰ ਤੱਕ ਇਹ ਮੁੱਠਭੇੜ ਜਿਹੜੀ ਹੈ ਚੱਲਦੀ ਰਹੀ ਸੀ। ਜੀ ਹਾਂ, ਜਲੰਧਰ ਵਿੱਚ ਵੱਡਾ ਐਨਕਾਊਂਟਰ ਕੀਤਾ ਪੰਜਾਬ ਪੁਲਿਸ ਦੀ ਟੀਮ ਨੇ, ਪੰਜਾਬ ਪੁਲਿਸ ਦੇ ਜਵਾਨਾਂ ਨੇ, ਜਿੱਥੇ ਉਹਨਾਂ ਨੇ ਇੱਕ ਵੱਡੇ ਗੈਂਗਸਟਰ ਦੇ ਦੋ ਗੁਰਗੇ arrest ਕਰ ਲਿੱਤੇ ਨੇ, ਜਿਹੜੇ ਨੇ ਆਪਣੇ ਹਿਰਾਸਤ 'ਚ ਲੈ ਲਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਵੱਡਾ ਐਨਕਾਊਂਟਰ ਕੀਤਾ ਜਲੰਧਰ ਵਿੱਚ, ਤੜਕਸਾਰ ਤਾੜ-ਤਾੜ ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ। ਗੋਲੀਆਂ ਦੀਆਂ ਆਵਾਜ਼ਾਂ ਚੱਲਣੀਆਂ ਸ਼ੁਰੂ ਹੋ ਗਈਆਂ ਸਨ ਜਦੋਂ ਪੰਜਾਬ ਪੁਲਿਸ ਨੇ ਇਸ ਵੱਡੇ ਐਨਕਾਊਂਟਰ ਨੂੰ ਅੰਜਾਮ ਦਿੱਤਾ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਜਿਹੜੇ ਬੰਦੇ ਨੇ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਘੇਰਾ ਪਾ ਰਹੇ ਨੇ ਉਹਨਾਂ ਬੰਦਿਆਂ ਨੂੰ, ਉਹਨਾਂ ਗੈਂਗਸਟਰ ਨੂੰ ਘੇਰਾ ਪਾ ਰਹੇ ਨੇ। ਪੂਰਾ ਤਗੜਾ ਮੁਕਾਬਲਾ ਹੋਇਆ, 50 ਰੌਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ, 50 ਰੌਂਡ ਟੋਟਲ ਦੋਵਾਂ ਪਾਸਿਓਂ ਫਾਇਰ ਕੀਤੇ ਗਏ ਨੇ, ਜਿਸ ਤੋਂ ਬਾਅਦ ਜਿਹੜੇ ਦੋ ਬੰਦੇ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ। ਉਹਨਾਂ ਦੇ ਹਾਲਾਂਕਿ ਗੋਲੀਆਂ ਵੱਜੀਆਂ, ਪੱਟ ਤੇ ਗੋਲੀ ਵੱਜੀ, ਇੱਕ ਦੇ ਲੱਤ ਤੇ ਗੋਲੀ ਵੱਜੀ ਹੈ। ਤੇ ਉੱਥੇ ਹੀ ਜੇਕਰ ਪੁਲਿਸ ਦੇ ਜਵਾਨਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਦੋ ਪੁਲਿਸ ਦੇ ਜਵਾਨ ਵੀ ਇਸ ਮੁੱਠਭੇੜ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਜਾਨ ਕਿਸ ਦੀ ਨਹੀਂ ਗਈ, ਜਿਹੜੀ ਗਨੀਮਤ ਹੈ। ਤੇ ਹਰੀਕੇ ਲੰਡਾ ਗੈਂਗ ਨਾਲ ਜੁੜੇ ਜਿਹੜੇ ਬੰਦੇ ਨੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸ਼ਾਇਦ ਹੋ ਸਕਦਾ ਹੈ ਕਿ ਪੁਲਿਸ ਨੂੰ ਸੂਹ ਮਿਲੀ ਸੀਗੀ ਕਿ ਕਿਉਂਕਿ ਕਮਿਸ਼ਨਰ ਸਵਪਨਿਲ ਸ਼ਰਮਾ ਦੀ ਅਗਵਾਈ ਹੇਠ ਪੂਰਾ ਜਿਹੜਾ ਕੰਮ ਹੋਇਆ, ਜਿੱਥੇ ਪੁਲਿਸ ਨੇ ਮੁਕਾਬਲਾ ਬਣਾਇਆ। ਮੁਕਾਬਲਾ ਵੀ ਇਸ ਤਰੀਕੇ ਦਾ ਬਣਾਇਆ ਕਿ ਜਿਹੜੇ ਬੰਦੇ ਭੱਜੇ ਜਾਂਦੇ ਸੀ, ਜਿਹੜੇ ਗੈਂਗਸਟਰ ਭੱਜੇ ਜਾਂਦੇ ਸੀ, ਇਹ ਮੌਕੇ ਤੋਂ ਫਰਾਰ ਜਿਹੜੇ ਹੈ ਉਹ ਨਾ ਹੋ ਸਕਣ, ਕਿਉਂਕਿ ਵੱਡੀ ਅਕਸਰ ਦੇਖਿਆ ਇਹ ਗੈਂਗਸਟਰ ਜਦੋਂ ਤੋਂ ਨੱਠ ਕੇ ਜਾਂਦੇ ਨੇ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਵਿੱਚ ਇਹ ਵੀ ਗੱਲ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇਹ ਬੰਦੇ ਪਹਿਲਾਂ ਬੇਲ ਤੋਂ ਬਾਹਰ ਆਏ ਸੀ, ਪਹਿਲਾਂ ਜੇਲ੍ਹ 'ਚ ਮੌਜੂਦ ਸਨ, ਬੇਲ ਤੇ ਜ਼ਮਾਨਤ ਤੇ ਬਾਹਰ ਆਏ ਹੋਏ ਸੀ, ਜਿਸ ਤਰ੍ਹਾਂ ਜਿਨ੍ਹਾਂ ਨੇ ਇੱਕ ਵਾਰ ਦੁਬਾਰਾ ਜੇਲ੍ਹ ਤੋਂ ਬਾਹਰ ਆ ਕੇ ਬੇਲ ਤੇ ਛੁੱਟ ਕੇ ਦੁਬਾਰਾ ਉਹੀ ਕੰਮ ਕਰਨੇ ਸਾਰੇ ਸ਼ੁਰੂ ਕਰ ਦਿੱਤੇ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਮੁਕਾਬਲਾ ਬਣਾ ਕੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ, ਹਿਰਾਸਤ 'ਚ ਲਿਆ। ਹੁਣ ਵੇਖਣਾ ਹੋਵੇਗਾ ਕਿ ਹੋਰ ਕਿਹੜੀ ਜਾਣਕਾਰੀ ਪੁਲਿਸ ਨੂੰ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ। ਨਾਲ ਨਾਲ ਦੱਸਿਆ ਜਾ ਰਿਹਾ ਕਿ ਕਿੰਨੇ ਹੀ ਰੌਂਦ ਕਾਰਤੂਸ ਬਰਾਮਦ ਹੋਇਆ ਹੈ, ਅਸਲਾ ਬਰਾਮਦ ਹੋਇਆ। ਤਾਂ ਜਲੰਧਰ ਵਿੱਚ ਤੜਕਸਾਰ ਵੱਡੀ ਘਟਨਾ ਵਾਪਰੀ ਹੈ। ਵੱਡਾ ਐਨਕਾਊਂਟਰ ਪੰਜਾਬ ਪੁਲਿਸ ਦੇ ਜਵਾਨਾਂ ਨੇ ਕੀਤਾ, ਜਿੱਥੇ ਇੱਕ ਵੱਡੇ ਗੈਂਗਸਟਰ ਦੇ ਬੰਦਿਆਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ।